ਇੱਕ ਹੋਰ ਪੰਜਾਬੀ ਨੌਜਵਾਨ ਦੀ ਫਤਿਹਚ ਹੋਈ ਮੌਤ ਹਾਂਗਕਾਂਗ ਚ ਵਟਾਲਾ ਬੈਂਕਰ ਦੇ ਨੌਜਵਾਨ ਦੀ ਦਿਲ ਦਾ ਤੋਰਾ ਪੈਨ ਕਰਨ ਕੋਈ ਮੌਤ ਇਕੱਲਾ ਇਕੱਲਾ ਸੀ ਮਾਪਿਆਂ ਦਾ ਪੁੱਤਰ ਤੁਖਾਂ ਦਾ ਪਹਾੜ ਪਰਬਤ ਤੇ ਡਿਗਾ ਇਲਾਕੇ ਚ ਸ਼ੋਕ ਦੀ ਲ ਪਟਾਲਾ ਨਦੀ ਕਸਬਾ ਵਟਾਲਾ ਪੰਗ ਦੇ ਪਰਜਪਤ ਬਰਾਦਰੀ ਦੇ ਸੋਚਨ ਸਿੰਘ ਦਾ ਪੁੱਤਰ ਨਰਮਲ ਸਿੰਘ 30 ਸਾਲਾ ਰੋਜੀ ਰੋਟੀ ਦੀ ਪੂਰਤੀ ਲਈ ਹਾਂਗਕਾਂਗ ਦੇਸ਼ ਵਿੱਚ 5 ਸਾਲ ਤੋਂ ਗਿਆ ਹੋਇਆ ਸੀ ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਪਿਛਲੇ ਐਤਵਾਰ ਨੂੰ ਉਸਦੇ ਦੋ ਦੋਸਤਾਂ ਦਾ ਫੋਨ ਆਇਆ ਕਿ ਤੁਹਾਡੇ بیٹے ਨੂੰ ਦਿਲ ਦਾ ਦੌਰਾ ਪਿਆ ਹੈ ਪਰ ਫਿਕਰ ਵਾਲੀ ਕੋਈ ਗੱਲ ਨਹੀਂ ਅਸੀਂ ਉਸ ਨੂੰ ਹਸਪਤਾਲ ਤੱਕ ਕਰਵਾ ਦਿੱਤਾ ਹੈ ਹੋਸ਼ ਵਿੱਚ ਹੈ ਅਤੇ ਦੀ ਸ਼ੁਕਰਵਾਰ ਤੱਕ ਸਾਡੇ ਪੁੱਤਰ ਨਾਲ ਗੱਲ ਹੁੰਦੀ ਰਹੀ ਸੀ ਗੱਲਬਾਤ ਦੌਰਾਨ ਆਪਣੇ ਆਪ ਨੂੰ ਠੀਕ-ਠਾਕ ਦੱਸਦਾਰਿਆ ਪਰ ਬਦਕਿਸਮਤੀ ਸਾਡੀ ਕਿ ਸਾਨੂੰ ਉਸਦੇ ਦੋ ਦੋਸਤਾਂ ਦਾ ਐਤਵਾਰ ਨੂੰ ਫੋਨ ਆਇਆ ਕਿ ਤੁਹਾਡੇ بیٹے ਦੀ ਹਸਪਤਾਲ ਚ ਚੇਰੇ ਇਲਾਜ ਦੌਰਾਨ ਮੌਤ ਹੋ ਗਈ ਹੈ ਇਹ ਸੁਣ ਕੇ ਦੁੱਖਾਂ ਦਾ ਪਹਾੜ ਸਾਡੇ ਤੇ ਡਿੱਗ ਪਿਆ ਇਸ ਦੁੱਖ ਦੀ ਘੜੀ ਚ ਪਿੰਡ ਦੇ ਇਲਾਕੇ ਦੀਆਂ ਨਾਮਵਰ ਸ਼ਕੀਤਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪੌਂਚ ਰਿੰਘਾ ਹੱਟ ਪਰਵਾਰ ਨੇ ਪ੍ਰਸ਼ਾਸਨ ਤੇ ਭਗਵੰਤ ਮਾਨ ਦੀ ਸਰਕਾਰ ਤੋਂ ਪੁੱਤਰ ਦੀ ਲਾਸ਼ ਪਿੰਡ ਮਗਮੋਂ ਲਈ ਮਦਦੀ ਗੁਹਾਰ ਲਗਾਈ ਹੈ ਇਸ ਦੁਖਦਾਈ ਖਬਰ ਨਾਲ ਪਿੰਡ ਤੇ ਇਲਾਕੇ ਚ ਸ਼ੋਕ ਦੀ ਲਹਿਰ ਫੈਲੀ ਹੋਈ ਹੈ ਤਿੰਨ ਦਿਨ ਪਹਿਲਾਂ ਸਾਡੇ ਹੀ ਗਵੰਡਾ ਇੰਜੀਨੀਅਰ ਮਨ ਸਿੰਘ ਜੀ ਚਨਾਦੀ ਹਾਂਗਕਾਂਗ ਦੇ ਵਿੱਚ ਅਚਾਨਕ ਹਾਰਟ ਅਟੈਕ ਹੋਣ ਦੇ ਕਾਰਨ ਕੇ ਮੌਤ ਹੋ ਚੁੱਕੀ ਹੈ ਉਹਨਾਂ ਦੇ ਪਿਤਾ ਜਿਹੜੇ ਸਰਜਨ ਸਿੰਘ ਨੇ ਉਹ ਪਿੰਡਾਂ ਪਿੰਡਾਂ ਵਿੱਚ ਸਬਜ਼ੀ ਵੇਚਦੇ ਨੇ ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ ਅੱਜ 3 ਦਿਨ ਪਹਿਲਾਂ ਅਸੀਂ ਇਹਨਾਂ ਦਾ ਘਰ ਫੋਨ ਆਇਆ ਸੀ ਕਿ ਇਹਨਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਚੁੱਕੀ ਹੈ ਸਾਨੂੰ ਪਤਾ ਲੱਗਾ ਪੂਰੇ ਪਿੰਡ ਵੱਸ ਜਿਹੜੇ ਨਾ ਘਰ ਵਿੱਚ ਆਏ ਸ਼ੋਕ ਦੀ ਲਹਿਰ ਜਿਹੜੇ ਪੂਰੇ ਪਿੰਡ ਵਿੱਚ ਪਾਈ ਗਈ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜੇ ਇਹ ਬੱਚੇ ਨੌਕਰੀਆਂ ਦੇਣ ਬੱਚਿਆਂ ਨੂੰ ਤੇ ਸਾਡੇ ਬੱਚਿਆਂ ਨੂੰ ਕੀ ਲੋੜ ਹੈ ਬਾਹਰ ਜਾਣ ਦੀ ਅੱਜ ਉਹਨਾਂ ਦੇ ਘਰ ਵਿੱਚ ਕੋਈ ਜੀ ਨਹੀਂ ਹੈ ਮਗਰ ਇਕੱਲਾ ਇਕੱਲਾ ਉਹਨਾਂ ਦਾ ਬੇਟਾ ਸੀ ਕੋਈ ਉਹਨਾਂ ਦੀ ਬੇਟੀ ਨਹੀਂ ਹੈ ਉਹਦੀ ਸ਼ਾਦੀ ਵੀ ਨਹੀਂ ਹੋਈ 7 ਸਾਲ ਪਹਿਲਾਂ ਬਾਹਰ ਗਿਆ ਸੀ ਅੱਜ ਉਹ ਮ੍ਰਿਤੂ ਦੇ ਰੂਪ ਵਿੱਚ ਪਿੰਡ ਵਾਪਸ ਆ ਰਿਹਾ ਹੈ ਮੈਂ ਬਸ ਪੰਜਾਬ ਸਰਕਾਰ ਤੋਂ ਮੰਗ ਕਰਦਾ ਹੈ ਸੈਂਟਰ ਗਵਰਨਮੈਂਟ ਤੋਂ ਮੰਗ ਕਰਦਾ ਹੈ ਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਗੱਲ ਸੁਣੀ ਜਾਵੇ ਉਹਨਾਂ ਦੇ ਬੱਚੇ ਦੀ ਜਿਹੜੀ ਜੈ ਮ੍ਰਿਤਿਕ ਦੇ ਜਿਹੜੀ ਆ ਉਹ ਸਾਨੂੰ ਜਿਹੜੀ ਇਸ ਪਰਿਵਾਰ ਨੂੰ ਜਿਹੜੀ ਪਹੁੰਚਾਈ ਜਾਵੇ ਧੰਨਵਾਦ ਸੰਗ ਜਿਹੜਾ ਨੂੰ ਟੈਗ ਹੋਇਆ ਭਾਜੀ ਉਮਰ 27 ਸਾਲ ਦੀ ਹਾਂ ਕੰਗਰੇਸੀ ਬੇੜਾ ਮਾਈ ਕੰਮ ਚੱਲ ਰਿਆਂ ਦੀ ਬਾਡੀ ਬੈਲਨ ਵਾਲਾ ਸਿੱਤੀ ਸਿੱਤੀ ਮੈਂ ਪੈਰਾਈ ਕੀਤੀ ਜਾਉ ਉਦੋਂ ਸਰਕਾਰ ਨੂੰ ਬੇਨਤੀ ਆ ਤੇ ਸਰਕਾਰੀ ਨੂੰ ਬੇਨਤੀ ਆ ਮੈਨੂੰ ਕੱਲਾ ਕੱਲਾ ਨਹੀਂ ਕੱਲਾ ਬੇਟਾ ਹੀ ਉਹਦੇ ਮੂਲ ਵੇਖੀਦਾ ਸੀ ਹਾਂਜੀ ਮੈਂ ਪੁਨਿਰੀ ਕਰੀ ਦੀ ਠੀਕ ਤੁਹਾਨੂੰ ਜਿਹਾ ਕੰਮ ਕਰੀਦਾ ਮੈਂ ਮਾਣਾ ਮੋਟਾ ਵੀਲਾ ਹੈ ਕੀ ਹੁੰਦਾ ਰਹਿੰਦੇ ਲੇਕਿਨ ਆ ਜੀ ਬਲਵਿੰਦਰ ਸਿੰਘ ਕੀ ਲੱਗਦਾ ਵੀ ਮਮਾ ਜੀ ਕਿੰਨੀ ਮਰੀ ਮੁੜੀ ਦੀ 27 ਸਾਲ ਵਿਆਹ ਹੀ ਕਰਨ ਮੈਂ ਅਨਮੈਰਿਡ ਸੀ ਕੀ ਪੀਲ ਕਰਦੇ ਆ ਪੀਲ ਹੈ ਬਈ ਸਰਕਾਰੋਂ ਕਰੀ ਕਰਦੇ ਆ ਕਿ ਜੋ ਵੀ ਪੰਜਾਬ ਦੇ ਨੌਜਵਾਨ ਨੇ ਉਹਨਾਂ ਨੂੰ ਇੱਥੇ ਰੋਜ਼ਗਾਰ ਦਿੱਤਾ ਜਾਵੇ ਗੌਰਮਤ ਹਾਂਜੀ ਤੇ ਜਿਹੜੇ ਬਾਹਰ ਜਾ ਨਾ ਜਾਣ ਬੱਚੇ ਇੱਥੇ ਆਪਣੇ ਮਾਤਰਾਂ ਦਾ ਖਿਆਲ ਰੱਖਣ ਉਹਨਾਂ ਦੀ ਦੇਖਭਾਲ ਕਰਨ ਤੇ ਸਰਕਾਰਾਂ ਨੂੰ ਇਹ ਹੀ ਬੇਨਤੀ ਆ ਕਿ ਬੱਚੇ ਜਿਹੜੇ ਹਿੰਦੁਸਤਾਨ ਦੇ ਬਾਹਰ ਨਾ ਜਾਣ ਤੇ ਇੱਥੇ ਹੀ ਇਹਨਾਂ ਦਾ ਰਜਗਾਰ ਦਿੱਤਾ ਜਾਵੇ ਤੇ ਬਾਹਰ ਦੇ ਪੰਜਾਬ ਦੀ ਜਵਾਨੀ ਜਿਹੜੀ ਬਾਹਰ ਜਾਂਦੀ ਹੋ ਨਾ ਰਹੇ। ਤੇ ਬੱਚਿਆਂ ਮਾਪਿਆਂ ਨੂੰ ਇਹ ਇੱਥੇ ਸੂਲਤ ਹੋਵੇ। ਬੱਚਿਆਂ ਦਾ ਵੀ ਸੁਖ ਸ਼ਾਂਤੀ ਰਹੇ। ਹਾਂਜੀ। ਸਰਕਾਰ ਨੂੰ ਇਹ ਮੈਸੇਜ ਕਰਦੇ ਵੀ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਕਿ ਉਹ ਬੱਚੇ ਦੀ ਡੈੱਡ ਬਾਡੀ ਜਿਹੜੀ ਇੱਥੇ ਆਉਂਦੀ ਹੈ। ਠੀਕ ਹਾਂਜੀ।